ਆਹ।
ਇਹ ਨਹੀਂ, ਉਹ ਤਾਂ ਪਿੱਛੇ ਸੀ। ਇਹਦੇ ਇੱਧਰ ਘੱਟ ਲੱਗੀਆਂ ਇਹਦੇ ਖੰਜੂਰਾਂ ਹਨਾ, ਉੱਤੇ ਵੱਧ ਲੱਗੀਆਂ ਜਿਹੜੇ ਸਾਹ ਕੇ ਸੜਕ ਜਾਂਦੀ ਇੱਧਰ ਆਪਣੇ ਪਿੰਡ ਨੂੰ।
ਅਗਲੇ ਦੇ
ਆਹ ਪੁਲੀ ਦੇਖੀ ਕਿੰਨੀ ਉੱਚੀ ਬਣਾਈ। ਅੱਛਾ, ਟੁੱਟੀ ਦਾ ਫੋਨ ਤੇ ਲੱਗੀ ਪਈ ਆ ਵੀ ਨੈਟ ਪਰ ਆਇਆ ਪਿਆ।
ਹੈ ਨਾ ਵੀ।
ਜਸ਼ਨ ਨਾਲ ਹੁੰਦੇ ਆ ਦਰਖਤ ਜਿਹੇ। ਇਹ ਨਾ ਛਾਂਗ ਕੇ ਰੱਖਦੇ ਆ ਤਾਂ ਕਰਕੇ।
ਹੈਲੋ।
ਜਮੇ ਨਹੀਂ ਲੱਗਦਾ ਵੀ ਇੱਧਰਲਾ ਹਨਾ, ਇਹ ਵੱਡੇ ਸ਼ਹਿਰ ਦਾ। ਛੱਤ ਜੀ ਕਾਹਤੋਂ ਪਾਈ ਵੀ ਹੈ, ਕਿਉਂ ਹੀ?
ਸਪੋਰਟ ਹੁੰਦੀ ਹੈ ਇਹਦੀ।
ਅੱਛਾ।
ਸਪੋਰਟ ਹੁੰਦੀ ਹੈ।
ਚੱਲ ਐ ਮੌਸਮ ਜਿਹਾ ਵਧੀਆ ਰਹੇ, ਠੀਕ ਆ।
ਉਹ ਬਾਹਰ ਤਾਂ ਪਤਾ ਕਿੰਨੀ ਗਰਮੀ ਹੈ।
ਗਰਮੀ ਆ, ਉਹ ਆਏ ਚੱਲ ਆਏ ਧੁੱਪ ਜੀ ਤਾਂ ਹੈ ਨਹੀਂ।
ਉਹ ਐ ਧੁੱਪ ਨਹੀਂ ਬਾਹਲੀ ਤਿੱਖੀ ਨਿਕਲੂਗੀ ਧੁੱਪ ਨਿਕਲੀ ਨਾ ਜੇ।
ਪਰ ਹਵਾ ਹੋਵੇ। ਆ ਤਾਂ ਫੁਹਾਰਾ ਜਿਹਾ ਰਾਤ ਨੂੰ ਹੀ ਵਧੀਆ ਲੱਗਦਾ ਨਾ। ਜੀ ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਵਲੌਗ ਵਿੱਚ। ਅਸੀਂ ਸਾਰਿਆਂ ਨੂੰ ਪਹਿਲਾਂ ਪਹੁੰਚ ਗਏ, ਇੱਥੇ ਕੋਈ ਨਹੀਂ ਆਏਗਾ ਹਜੇ। ਫੋਟੋਗ੍ਰਾਫਰ ਵੀ ਹੁਣ ਆਏ ਹੈਗੇ। ਤੇ ਅਸੀਂ ਆਏ ਆ ਗਗਨ ਦੇ ਭਰਾ ਦਾ ਸ਼ਗਨ ਪੈਣਾ ਹੈਗਾ ਇੱਥੇ। ਥੋੜੀ ਮੋਟੀ ਵੀਡੀਓ ਬਣਾਉਂਗੀ, ਜ਼ਿਆਦਾ ਨਹੀਂ ਮੈਂ ਬਣਾਉਂਦੀ ਗੀ। ਤੇ ਚਲੋ ਅਸੀਂ ਹੁਣ ਇੱਥੇ ਹੀ ਬਹਿੰਦੇ ਹੈਗੇ।
ਸਾਰਿਆਂ ਦੀ ਬਣਾ ਦੇਣੀ।
ਪੇਡਾ।
ਸੰਦੀਪ ਤੈਨੂੰ ਚਾਹ ਪੀ ਤਾਂ ਅੰਦਰ ਲੈਣਾ। ਹਾਂ, ਬਸ ਨਹੀਂ ਚੱਲਦੇ ਸੀ, ਚਾਹ ਪੀ ਜਾਂਦੇ। ਤਾਂ ਪਾ ਲਈ ਗੁਲਾਬ ਜਾਮਣਾ ਪਾ ਲਿਆ ਤੇ ਨਾਲੇ ਉਹ ਪਾ ਲਿਆ ਪਕੌੜੇ, ਤੇ ਤੇ ਡੈਡੀ ਇੱਧਰ ਬਹਿ ਗਿਆ, ਖਾਂਦਾ ਨੀ ਤੈਨੂੰ ਪਤਾ ਹੁਣ ਕਹੀ ਜਾਂਦਾ ਉਹ।
ਹੱਥ ਫੜ ਕੇ ਜਾਇਓ।
ਆ ਜਾ ਆ ਜਾ ਆ ਜਾ। ਮੈਡਮ ਨੂੰ ਮੈਡਮ ਨੂੰ ਪਾਈ ਚੰਗਾ।
ਚੰਗਾ।
ਡੁੱਬ ਮੈਂ ਕਿਹਾ ਮੈਡਮ ਨੂੰ ਪਾ ਦੇ।
ਆਹੋ ਵੀ।
ਤੇ ਡੁੱਬ ਗਈਆਂ ਫੇਰ ਕੌਣ ਜ਼ਿੰਮੇਵਾਰ ਆ?
ਜਸਕਰਨ, ਤੂੰ ਤਾਂ ਸੱਚੀਂ ਡੁੱਬੀ ਜੀ ਲੱਗਦੀ ਹੈ।
ਮੈਂ ਜਿਸ ਕਰਨ ਤੋਂ ਵੀ ਵੱਧ ਡੁੱਬੀ।
ਆ ਜਾ।
ਖੜ ਜਾ।
ਸਾਰੀ ਡੁੱਬ ਗਈ।
ਇਹ ਰੁਕ ਜਾ, ਮੈਂ ਤੁਹਾਡੇ ਮਗਰ ਮਗਰ ਜਾਊਂਗਾ, ਜੇ ਡਿੱਗੋਗਾ ਤੁਸੀਂ ਡਿੱਗੋਗਾ, ਬਾਅਦ ਵਿੱਚ ਔਖਾ ਹੋ ਜਾਊਗਾ ਕੰਮ।
ਲੈ ਕੇ ਡਿੱਗੋਗਾ ਤੁਸੀਂ ਡਿੱਗੋਗਾ। ਕੁੜੀਏ, ਜਿੱਪ ਦਾ ਬੰਦ ਕਰ ਲਾ, ਪਰਸ 'ਚ ਪਾਣੀ ਪੈ ਜਾਊਗਾ।
ਗਲੀ ਵਾਲੀ ਗਲੀ
ਨਹੀਂ, ਮੈਨੂੰ
ਲੰਘ ਜਾਂਦੇ ਉਹਦੇ ਨਾਲ।
ਤੁਸੀਂ ਇੱਧਰ ਕਾਹਤੋਂ? ਤੁਹਾਡਾ ਘਰ ਤਾਂ ਇੱਧਰ ਹੈ।
ਤੇ ਉਧਰ ਬਾਹਲਾ ਪਾਣੀ ਆ, ਇੱਧਰ ਇਹ ਗਲੀ ਵਿੱਚ ਵਿਚਾਲੇ ਖੜੀਆਂ, ਵਿਚਾਲੇ ਖੜੀਆਂ ਕਹਿੰਦੀ ਇੱਧਰ।
ਜੇ ਬੱਸ ਆ ਗਈ ਨਾ ਤੁਹਾਡੇ ਸਾਰੇ। ਹਾਂਜੀ, ਅੱਜ ਦਿਨ ਹੈਗਾ ਮੰਗਲਵਾਰ ਤੇ ਐਤਵਾਰ ਨੂੰ ਮੈਂ ਥੋੜ੍ਹੀ ਜਿਹੀ ਵੀਡੀਓ ਬਣਾਈ ਸੀ ਜਦੋਂ ਅਸੀਂ ਸ਼ਗਨ 'ਤੇ ਗਏ ਸੀ। ਆ ਕੇ ਵੀ ਨਹੀਂ ਮੇਰੇ ਤੋਂ ਵੀਡੀਓ ਬਣੀ, ਕਿਉਂਕਿ ਆ ਕੇ ਅਸੀਂ ਉੱਧਰੋਂ ਆ ਕੇ ਬੂਟੇ ਲਾਉਣ ਲੱਗ ਗਏ ਸੀਗੇ ਤੇ ਤਾਂ ਤੋਂ ਅਸੀਂ ਥੋੜ੍ਹੀ ਥੋੜ੍ਹੀ ਕਰਕੇ ਮਿੱਟੀ ਲੈ ਕੇ ਆਉਂਦੇ ਸੀਗੇ ਤੇ ਮੇਰੀ ਢੂਈ ਉੱਦੇ ਦੀ ਦੁਖੀ ਜਾਂਦੀ ਹੈਗੀ ਐਤਵਾਰ ਦੀ। ਤੇ ਮੈਨੂੰ ਐਂ ਸੀ ਘਰੇ ਗੋਲੀਆਂ ਗੋਲੀਆਂ ਲੈ ਕੇ ਆਰਾਮ ਆ ਜੂਗਾ, ਤੇ ਪਰ ਨਹੀਂ, ਫਿਰ ਅੱਜ ਮੈਨੂੰ ਬੁਖਾਰ ਵੀ ਹੋ ਗਿਆ ਤੇ ਹੁਣੀ ਮੈਂ ਦਵਾਈ ਲੈ ਕੇ ਆਈ ਹਾਂ। ਮੈਂ ਨਵੀਂ ਨੂੰ ਲੈ ਕੇ ਗਈ ਸੀ ਨਾਲ ਤੇ ਉਹਨੇ ਪੱਟੇ ਲਾਏ ਹੈਗੇ ਤੇ ਉਹ ਕਹਿੰਦਾ ਪਰਸੋਂ ਫੇਰ ਦਿਖਾ ਜਿਓ ਤੁਸੀਂ। ਨਾ ਤਾਂ ਮੈਥੋਂ ਐਂ ਹੁੰਦਾ ਹੈਗਾ, ਥੱਲੇ ਨੀਵੀਂ ਨਹੀਂ ਪਾਈ ਜਾਂਦੀ ਗੀ ਤੇ ਨਾ ਹੀ ਐਂ ਪਾਸਾ ਨਹੀਂ ਲਿਆ ਜਾਂਦਾ, ਇੰਨੀ ਜ਼ਿਆਦਾ ਸੋਜ ਹੋਈ ਪਈ ਆ। ਉਹ ਕਹਿੰਦੇ ਮਸਲਾਂ ਨੂੰ ਸੋਜ ਆਈ ਪਈ ਹੈਗੀ। ਤੇ ਕੰਮ ਵੀ ਅੱਜ ਮੈਂ ਕੋਈ ਨਹੀਂ ਕੀਤਾ, ਕੱਪੜਿਆਂ ਦਾ ਢੇਰ ਲੱਗਿਆ ਪਿਆ ਵਾ। ਤੇ ਮੈਂ ਕਿਹਾ ਚੱਲ ਸ਼ਾਮ ਨੂੰ ਫਿਰ ਨਵੀਂ ਨੂੰ ਚੌਲ ਬਣਾ ਕੇ ਦੇ ਦੂੰਗੀ। ਦਵਾਈ ਹਜੇ ਮੈਂ ਲੈਣੀ ਆ, ਹੁਣ ਲਊਂਗੀ। ਆਂਗਣਵਾੜੀ ਚੋਂ ਆ ਕੇ ਵੀ ਮੈਂ ਗੋਲੀ ਲੈ ਲਈ ਸੀਗੀ ਤੇ ਤਾਂ ਵੀ ਕੋਈ ਫਰਕ ਨਹੀਂ ਪਿਆ ਵਾਲਾ। ਹੁਣ ਥੋੜ੍ਹੀ ਜਿਹੀ ਪੀੜ ਜਿਹੀ ਤਾਂ ਘੱਟ ਗਈ, ਕਿਉਂਕਿ ਉਹਨਾਂ ਨੇ ਸਪਰੇਅ ਜਿਹੀ ਲਾਈ ਹੈ, ਉਹਦੇ ਨਾਲ ਪਤਾ ਨਹੀਂ ਲੱਗਦਾ ਗਾ। ਤੇ ਪਰ ਐਂ ਕਸ ਪਿਆ ਪਿਆ ਤੇ ਮਿੰਨਾ ਮਿੰਨਾ ਦਰਦ ਜਿਹਾ ਹੋਈ ਜਾਂਦਾ ਗਾ। ਢੂਈ ਦਾ ਤਾਂ ਮੈਨੂੰ ਬਾਹਲਾ ਔਖਾ ਗਾ। ਇੱਕ ਮੇਰੇ ਗੋਡਿਆਂ ਦੇ ਉੱਤੇ ਐਂ ਨੀਲ ਪਏ ਪਏ ਹੈਗੇ। ਪੋਚਾ ਜਦੋਂ ਮੈਂ ਲਾਉਂਦੀ ਹਾਂ ਗੋਡੇ ਐਂ ਮੂੰਹ 'ਤੇ ਲਾ ਮਾਰ ਕੇ ਫੇਰ ਐਂ ਗੋਡਨੀਆਂ ਲਾ ਕੇ ਲਾਉਂਦੀ ਹੈਗੀ। ਤੇ ਅੱਜ ਤਾਂ ਮੈਂ ਪੋਚੇ ਪੂਚੇ ਕੁਛ ਨਹੀਂ ਲਾਏ, ਬਾਹਰ ਬੱਦਲ ਹੋਇਆ ਪਿਆ ਗਾ। ਅੱਜ ਸੁਬਾਹ ਤਾਂ ਮੈਂ ਰੋਣ ਹੀ ਲੱਗ ਗਈ ਸੀਗੀ, ਮੈਂ ਕਿਹਾ ਵੀ ਮੈਨੂੰ ਤਕਲੀਫ ਵਾਲੀ ਆ। ਫਿਰ ਵੀ ਮੈਂ ਆਂਗਣਵਾੜੀ 'ਚ ਗਈ, ਮੈਡਮ ਵੀ ਕਹਿ ਮੈਡਮ ਕਹਿੰਦੇ ਪ੍ਰਵੀਨ ਹੈ ਨਹੀਂ, ਤੂੰ ਛੁੱਟੀ ਲੈ ਨਹੀਂ ਸਕਦੀ, ਨਾ ਹੀ ਤੂੰ ਮੈਡੀਕਲ ਲੈ ਸਕਦੀ ਹੈਗੀ। ਇਸ ਕਰਕੇ ਫਿਰ ਨਾ ਹੀ ਕੋਈ ਨਾਲ ਲਿਜਾਣ ਵਾਲਾ ਹੈਗਾ ਵੀ ਮੈਂ ਨਾਲ ਲੈ ਜੂੰਗੀ। ਤੇ ਮੈਂ ਕਿਹਾ ਚੱਲ ਦੇਖੀ ਜਾਊਗੀ, ਜਦੋਂ ਘਰੇ ਵੀ ਤੰਗੀ ਕੱਟੀ ਜਾਂਦੇ, ਉੱਥੇ ਵੀ ਕੱਟ ਲਾਂਗੇ। ਕਦੇ ਕਦੇ ਤਾਂ ਮੇਰਾ ਜੀਅ ਕਰਦਾ ਮੈਂ ਹਟ ਜਾਂ, ਕੀ ਹੁੰਦਾ ਗਾ ਇੱਥੇ, ਘਰ ਦਾ ਕੰਮ ਕਰ ਲਿਆ ਕਰਾਂਗੇ ਆਪਦਾ।
ਫਿਰ ਕਹਿ ਦਿੰਦੇ ਵੀ ਚੱਲ ਟਾਈਮ ਪਾਸ ਹੋ ਜਾਂਦਾ। ਹਾਂਜੀ, ਅੱਜ ਮੈਂ ਚੌਲ ਬਣਾਉਂਗੀ, ਸਬਜ਼ੀ ਸੁਬਜ਼ੀ ਕੋਈ ਨਹੀਂ ਬਣਾਈਗੀ। ਤੇ ਪੰਜ ਛੇ ਦਾ ਟਾਈਮ ਹੋ ਗਿਆ ਤੇ ਭਾਂਡੇ ਮੈਂ ਚਾਹ ਵਾਲੇ ਹੁਣ ਮਾਂਜੇ ਹੈਗੇ। ਨਵੀਂ ਨੂੰ ਜਦੋਂ ਸਕੂਲੋਂ ਆਈ ਸੀ ਉਦੋਂ ਚਾਹ ਬਣਾ ਕੇ ਦਿੱਤੀ ਸੀ। ਤੇ ਇੱਧਰ ਮੇਰਾ ਦੁੱਧ ਗਰਮ ਹੋਈ ਜਾਂਦਾ, ਇਹਦਾ ਪਨੀਰ ਬਣਾ ਕੇ ਰੱਖ ਲੂੰਗੀ ਹੌਲੀ ਹੌਲੀ। ਤੇ ਪਹਿਲਾਂ ਮੈਂ ਲਾਉਂਗੀ ਤੜਕਾ, ਚੌਲ ਬਣਾ ਲਾਂਗੇ ਅਸੀਂ ਅੱਜ। ਆਹ ਦੋ ਡੱਬੇ ਮਠਿਆਈ ਦੇ ਹੀ ਪਏ ਆ, ਮੈਂ ਫਰਿੱਜ 'ਚ ਲਾਏ ਨਹੀਂ ਤੇ ਉਹ ਨਾ ਗਿੱਲੇ ਜਿਹੇ ਹੋ ਜਾਂਦੇ ਲੱਡੂ ਇਹਦੇ ਵਿੱਚ। ਇਹ ਗਗਨ ਕਿਆਣੇ ਦਿੱਤੇ ਸੀਗੇ, ਉਹਦੇ ਭਰਾ ਦੇ ਸ਼ਗਨ ਦੇ ਹੈਗੇ। ਤੇ ਹੁਣ ਕਿਉਂਕਿ ਬਿਸਕੁਟ ਖਾ ਲੈਂਦੇ ਆ, ਮਨ ਨਹੀਂ ਕਰਦਾ ਹਜੇ। ਆਉਣ ਲੱਗਿਆਂ ਨੂੰ ਦਿੱਤੇ ਸੀਗੇ ਉਹਨਾਂ ਨੇ। ਸਵੇਰ ਦੀਆਂ ਰੋਟੀਆਂ ਸਾਡੀਆਂ ਉਵੇਂ ਹੀ ਪਈਆਂ ਹੀ ਆ, ਮੈਂ ਖਾ ਕੇ ਨਹੀਂ ਗਈ ਸੀਗੀ ਤੇ ਦੋ ਨਾਲ ਲੈ ਗਈ ਸੀ, ਸਾਰੀਆਂ ਐ ਪਈਆਂ ਹੀ ਆ। ਦੁਪਹਿਰ ਵਾਸਤੇ ਵੀ ਲਾਉਂਦੀ ਹੁੰਦੀ ਆ ਮੈਂ ਦੋ ਤਿੰਨ, ਤੇ ਅੱਜ ਤਾਂ ਬਾਹਲੀਆਂ ਪਈਆਂ। ਤੇ ਇੱਧਰ ਮੈਂ ਹੌਲੀ ਹੌਲੀ ਤੜਕਾ ਲਾਤਾ, ਮੈਥੋਂ ਜਮਾਂ ਨਹੀਂ ਖੜਿਆ ਜਾਂਦਾ ਗਾ। ਬੁਖਾਰ ਨਾਲ ਮੇਰਾ ਮੂੰਹ ਲਾਲ ਲਾਲ ਹੋਇਆ ਪਿਆ ਗਾ ਤੇ ਮੈਨੂੰ ਠੰਡ ਲੱਗੀ ਜਾਂਦੀ ਹੈਗੀ। ਤੇ ਮੈਂ ਹੁਣੀ ਉੱਠ ਕੇ ਮੈਂ ਕਿਹਾ ਚੱਲ ਕੁਛ ਨਾ ਕੁਛ ਤਾਂ ਬਣਾਉਣਾ ਪਊਗਾ, ਨਵੀਂ ਵੀ ਖਾਊਗੀ, ਫਿਰ ਨਵੀਂ ਨੂੰ ਕੁਛ ਨਾ ਕੁਛ ਬਣਾ ਕੇ ਹੀ ਦੇਣਾ ਪਊਗਾ। ਤੇ ਮੈਂ ਕਿਹਾ ਚੱਲ ਨਾਲੇ ਮੈਂ ਖਾ ਲੂੰ ਮਾੜਾ ਮੋਟਾ ਜੇ ਚਿੱਤ ਜਿਹਾ ਮੰਨਿਆ ਤਾਂ। ਹਾਂਜੀ, ਦੁੱਧ ਆਪਣਾ ਗਰਮ ਹੋ ਗਿਆ ਤੇ ਹੁਣ ਇਹਦੇ ਵਿੱਚ ਇੱਕ ਢੱਕਣ ਮੈਂ ਭਰ ਕੇ ਸਿਰਕੇ ਦਾ ਪਾ ਦੂੰਗੀ। ਇਹ ਸੁਬਾਹ ਵਾਸਤੇ ਬਣਾ ਕੇ ਰੱਖੂੰਗੀ ਕਿਉਂਕਿ ਜਲਦੀ ਬਣ ਜਾਂਦਾ ਪਨੀਰ, ਤੇ ਸਬਜ਼ੀ ਫਿਰ ਥੋੜ੍ਹਾ ਟਾਈਮ ਲੈਂਦੀ ਹੈ। ਨਾਲੇ ਨਵੀਂ ਨੂੰ ਵਧੀਆ ਲੱਗਦਾ ਪਨੀਰ, ਮੈਂ ਤੇ ਦੂਜੇ ਤੀਜੇ ਦਿਨ ਬਣਾ ਕੇ ਦੇ ਦਿੰਦੀ ਹਾਂ। ਦੁੱਧ ਪਿਆ ਸੀ ਅੱਜ ਤਾਂ ਤਾਂ ਬਣਾ ਲਿਆ। ਦੇਖੋ ਬਣਨਾ ਸ਼ੁਰੂ ਵੀ ਹੋ ਗਿਆ ਹੈ, ਬੜੀ ਛੇਤੀ ਬਣਦਾ ਪਨੀਰ, ਪਾਟਣ ਲੱਗ ਗਿਆ ਦੁੱਧ। ਇਹਦੇ 'ਚ ਨਾ ਚਿੱਟੇ ਦਾ ਕਰਕੇ ਪਤਾ ਨਹੀਂ ਲੱਗਦਾ ਹੈਗਾ। ਵਧੀਆ ਜਲਦੀ ਬਣ ਜਾਂਦਾ ਬਹੁਤ ਛੇਤੀ, ਨਾਲੇ ਚਲੋ ਘਰੇ ਬਣਾਇਆ ਵਧੀਆ ਚੰਗਾ ਵੀ ਹੈਗਾ। ਸੁਬਾਹ ਫਿਰ ਨਵੀਂ ਨੇ ਸਕੂਲ ਜਾਣਾ ਹੁੰਦਾ, ਫਿਰ ਜਲਦੀ ਜਲਦੀ ਬਣਾ ਦੂੰਗੀ। ਪਨੀਰ ਆਪਣਾ ਬਣ ਗਿਆ। ਇਹ ਜਦੋਂ ਠਰ ਗਿਆ ਉਦੋਂ ਮੈਂ ਇਹਦਾ ਪਾਣੀ ਕੱਢ ਦੂੰਗੀ। ਇਹਦਾ ਪਾਣੀ ਆ ਜਿਹੜਾ ਇਹ ਮੈਂ ਸਿੱਟਦੀ ਨਹੀਂ, ਬੂਟਿਆਂ 'ਚ ਪਾਉਂਗੀ। ਤੁਹਾਨੂੰ ਬੂਟੇ ਵੀ ਦਿਖਾਉਣੀ ਆ ਹੌਲੀ ਹੌਲੀ ਜਾ ਕੇ ਵੀ ਜਿਹੜੇ ਲਾਏ ਸੀ ਐਤਵਾਰ ਨੂੰ ਤੇ ਕੁਛ ਰਾਤ ਲਾਏ ਹੈਗੇ। ਸਾਡੇ ਇਲਾਇਚੀਆਂ ਦਾ ਬੂਟਾ ਹੈਗਾ ਜੀ, ਇਹਦੇ ਚਾਹ 'ਚ ਪਾਉਂਦੇ ਹੁੰਦੇ ਹੈਗੇ। ਆਹ ਥੱਲੋਂ ਚੱਲ ਪਈ ਇਹਦੀ ਫੁੱਟ ਹੁਣ। ਇਹ ਤਿੰਨ ਡੰਡੇ ਜਿਹੇ ਸੀਗੇ ਤੇ ਇੱਕ ਖਰਾਬ ਹੋ ਗਿਆ, ਆਹੀ ਰਹਿ ਗਿਆ। ਆਹ ਵਾਲੇ ਗਮਲੇ ਜਿਹੜੇ ਪਏ ਹੈਗੇ ਇਹ ਲਾਏ ਹੈਗੇ ਆਪਾਂ ਨੇ।
ਆਹ ਵੀ ਲਾਤਾ। ਆਹ ਸਾਡੀਆਂ ਭਿੰਡੀਆਂ ਵਧੀਆ ਚੱਲੀਆਂ ਪਈਆਂ। ਮੇਰਾ ਤਾਂ ਇਹਨਾਂ ਨਾਲ ਹੀ ਜੀਅ ਲੱਗਿਆ ਰਹਿੰਦਾ ਗਾ। ਆਹ ਗਮਲੇ ਅਸੀਂ ਐਂ ਰੱਖਤੇ ਇੱਕ ਵਾਰੀ, ਫਿਰ ਤਾਂ ਧਰਾ ਦਾਂਗੇ। ਗਰੇਸੀ ਸਾਡੀ ਦੇਖੋ ਪਈ ਹੈ। ਤੇ ਆਹ ਸਾਰੇ ਐਂ ਲਾਤੇ ਹੈਗੇ। ਜਿਹੜਾ ਚੌਲਾਂ ਦਾ ਪਾਣੀ ਸੀਗਾ, ਮੈਂ ਇਹਦੇ ਤੇ ਪਾ ਕੇ ਗਈ ਹਾਂ ਹੁਣੀ, ਜਦੋਂ ਮੈਂ ਚੌਲ ਸਾਫ਼ ਕੀਤੇ ਸੀਗੇ। ਤੇ ਆਹ ਆਪਣੀ ਕਟਿੰਗ ਵੀ ਚੱਲ ਪਈ ਜਿਹੜੀ ਆਪਾਂ ਨੇ ਲਾਈ ਸੀਗੀ ਆਹ ਵਾਲੀ। ਬਾਹਲਾ ਝੁਕਿਆ ਨਹੀਂ ਜਾਂਦਾ, ਦਰਦ ਹੁੰਦਾ ਢੂਹੀ 'ਚ। ਤੇ ਇਸ ਤਰ੍ਹਾਂ ਸੀਗੀ। ਆਹ ਹੁਣ ਲਿਆਂਦੇ ਸੀਗੇ ਚੰਡੀਗੜ੍ਹੋਂ, ਸੋਹਣੇ ਬਹੁਤ ਇਹ ਇਹ ਵੀ ਲਾਤੇ। ਇਹ ਨਵੀਂ ਦੇ ਡੈਡੀ ਨੇ ਲਾਏ ਹੈਗੇ ਤੇ ਮੈਂ ਨਾਲ ਲਵਾਏ ਸੀਗੇ ਬਸ। ਮੈਂ ਮਿੱਟੀ ਬਣਾ ਕੇ ਦਿੱਤੀ ਸੀ ਇਹਨਾਂ ਨੂੰ, ਬਾਕੀ ਇਹਨਾਂ ਨੇ ਲਾਤੇ। ਤੇ ਆਹ ਸਾਡੀਆਂ ਹੈਗੀਆਂ ਮਿਰਚਾਂ। ਜਦੋਂ ਤੁਸੀਂ ਆਪਦੇ ਬੂਟੇ ਦੇਖਦੇ ਨਾ, ਤੇ ਫਿਰ ਬੰਦਾ ਸਾਰਾ ਕੁਛ ਭੁੱਲ ਜਾਂਦਾ ਵੀ ਕੀ ਤੁਹਾਡਾ ਦੁਖਦਾ ਹੈਗਾ, ਕਿਉਂਕਿ ਮੈਨੂੰ ਇਹਨੂੰ ਵਾਰ-ਵਾਰ ਦੇਖਣਾ ਹੀ ਪੈਂਦਾ ਹੈਗਾ। ਅਤੇ ਬੇਲ 'ਤੇ ਵੀ ਪਾਏ ਸੀਗੇ ਆਪਾਂ ਨੇ ਚੌਲਾਂ ਦਾ ਪਾਣੀ, ਅਤੇ ਇੱਧਰ ਇਹਦੇ 'ਤੇ ਵੀ, ਮਿਰਚਾਂ ਵਾਲੇ ਬੂਟਿਆਂ 'ਤੇ ਵੀ। ਅਤੇ ਆਹ ਮੈਂ ਕਟਿੰਗ ਜਿਹੜੀ ਹੈਗੀ, ਇਹ ਬਾਈ ਸੀਰੇ ਕੋਲ ਲੈ ਕੇ ਆਈ ਹਾਂ। ਇਹ ਚਾਰ ਪੰਜ ਦਿਨ ਐਂ ਮੈਂ ਰੱਖੂੰਗੀ ਅਤੇ ਬਾਅਦ 'ਚ ਇਹਨੂੰ ਲਾਉਂਗੀ, ਥੋੜ੍ਹੇ ਦਿਨਾਂ ਨੂੰ ਲਾਉਂਗੀ। ਨਾਲੇ ਉਦੋਂ ਨੂੰ ਮੇਰੀ ਢੂਹੀ ਦਰਦ ਕਰਨ ਨੂੰ ਹਟ ਜੂ, ਠੀਕ ਹੋ ਜੂਗੀ। ਅਤੇ ਆਹ ਦੋ ਬੂਟੇ ਰਹਿ ਗਏ ਮਿਰਚਾਂ ਦੇ ਲਾਉਣ ਵਾਲੇ। ਆਹ ਦੇਖੋ, ਆਪਾਂ ਨੇ ਆਹ ਵੀ ਕਟਿੰਗ ਲਾਈ ਸੀ, ਆਹ ਵੀ ਮੈਂ ਹੁਣੀ ਲਾਈ ਹੈ, ਥੋੜ੍ਹੇ ਦਿਨ ਹੀ ਹੋਏ ਆ ਇਹਨੂੰ। ਅਤੇ ਆਹ ਪਹਿਲਾਂ ਦੀ ਹੈ ਪੁਰਾਣੀ, ਜਿਹੜੀ ਇਹਦੇ 'ਚ ਪਹਿਲਾਂ ਲਾਈ ਸੀ ਉਹ ਪਹਿਲਾਂ ਖਰਾਬ ਹੋ ਗਈ ਸੀ ਇਹਦੇ 'ਚ ਸੱਚ, ਅਤੇ ਮੈਂ ਦੁਬਾਰੇ ਲਾਈ ਸੀ। ਆਹ ਪਹਿਲਾਂ ਵਾਲੀ ਹੈਗੀ। ਸੋਹਣੇ ਲੱਗਦੇ ਆ ਇਹ। ਆਹ ਹਜੇ ਪਾਮ ਰਹਿੰਦੇ ਹੈਗੇ। ਇਹਦੇ ਵਿੱਚ ਨਾ ਦਵਾਈ ਪਾਈ ਹੋਈ ਆ, ਦੇਖੋ, ਇੱਕ ਇੱਕ ਚਮਚਾ ਪਾਇਆ ਹੋਇਆ ਇਹਦੇ 'ਚ। ਤੇ ਇਹ ਵਾਲੇ ਅੰਦਰ ਇਹ ਨਾ ਗਮਲੇ ਲਿਆਉਣ ਵਾਲੇ ਆ, ਇਸ ਕਰਕੇ ਵੀ ਇਹ ਲਾਏ ਨਹੀਂ ਗੇ। ਇਹਦੇ ਵਾਸਤੇ ਚੰਗੇ ਗਮਲੇ ਮਿੱਟੀ ਦੇ ਇਹਦੇ ਨਾਲ ਦੇ ਲਿਆਉਂਗੀ, ਫੇਰ ਲਾਉਂਗੀ। ਮੀਂਹ ਦੇਖੋ ਕਿੰਨਾ ਆ ਗਿਆ, ਇੱਕੇ ਦਮ ਹੀ ਲੈ ਪਿਆ, ਬਾਹਲਾ ਆਈ ਜਾਂਦਾ ਮੀਂਹ। ਉਰੇ ਆ ਜਾ। ਗ੍ਰੇਸੀ ਮੀਂਹ ਦੇਖੀ ਜਾਂਦੇ ਬਾਹਰ ਬੈਠੇ, ਐਂ ਝਾਕੀ ਜਾਊਗੀ। ਨਵੀਂ ਨਵੀਂ ਨੂੰ ਪਾ ਕੇ ਦਿੱਤੇ ਹੈਗੇ, ਵਧੀਆ ਬਣਦੇ ਆ ਇਹ।